ਜੂਨ ਮਹੀਨਾ ਹੀ ਸਰਕਾਰਾਂ ਕਿਉਂ ਚੁਣਦੀਆਂ? ਜੇ ਪਹਿਲਾਂ ਦੀ ਗੱਲ ਕਰੀਏ ਤੇ ਤੁਹਾਡੇ ਤਖਤਾਂ ਨੂੰ ਢਹਿ ਢੇਰੀ ਕੀਤਾ ਗਿਆ ਜੂਨ ਮਹੀਨੇ ਦੇ ਵਿੱਚ। ਉਸ ਤੋਂ ਬਾਅਦ ਤੁਹਾਡੇ ਗੁਰੂ ਗ੍ਰੰਥ ਸਾਹਿਬ ਜਿਹੜੇ ਸਾਹਾਂ ਤੋਂ ਪਿਆਰੇ ਸਿੱਖ ਦੇ, ਉਹ ਅਗਵਾ ਕੀਤੇ ਗਏ, ਉਹ ਲਲਕਾਰ ਕੇ ਪੋਸਟਰ ਲਾਏ ਗਏ। ਪੋਸਟਰ ਲਾਉਣ ਤੋਂ ਬਾਅਦ ਅੰਗ ਪਾੜ ਕੇ ਗਲੀਆਂ ਨਾਲੀਆਂ ਖਿਲਾਰੇ ਗਏ। ਇਹ ਜੂਨ ਮਹੀਨੇ ਦੀ ਸਰਕਾਰਾਂ ਜਾਂ ਸਿੱਖ ਦੋਖੀ ਚੋਣ ਜੂਨ ਮਹੀਨੇ ਦੀ ਕਿਉਂ ਕਰਦੇ?
ਜਿਹੜੇ ਚੁਰਾਸੀ ਤੋਂ ਪਹਿਲਾਂ ਦੇ ਜਿਹੜੇ ਹਾਲਾਤ ਪੈਦਾ ਕੀਤੇ ਗਏ ਆ, ਉਹ ਵੀ ਪ੍ਰੀ ਪਲੈਨਿੰਗ ਸੀ ਕਿ ਜੂਨ ਦੇ ਮਹੀਨੇ 'ਚ ਹੀ ਕਰਾਂਗੇ, ਕਿਉਂਕਿ ਜੂਨ ਦੇ ਮਹੀਨੇ ਦੇ ਵਿੱਚ ਗੁਰੂ ਅਰਜਨ ਪਾਤਸ਼ਾਹ ਜੀ ਦੀ ਸ਼ਹਾਦਤ ਹੈ। ਇਹਨਾਂ ਦੇ ਜਿਹੜੇ ਜ਼ਖਮ ਹੈ ਉਹ ਅੱਲੇ ਹੈ, ਕਿਉਂਕਿ ਅੱਲੇ ਹੋਏ ਜ਼ਖਮਾਂ ਦੇ ਉੱਤੇ ਤਾਂ ਹਮੇਸ਼ਾ ਦੁਖੀ ਲੋਕਾਂ ਨੇ ਲੂਣ ਪਾਉਣਾ ਚਾਹਿਆ ਨਾ, ਤੇ ਜਿਹਦਾ ਨਸੂਰ ਅੱਜ ਤੱਕ ਦੀ ਪੀੜਾ 'ਚ ਅਸੀਂ ਭੁਗਤ ਰਹੇ ਹਾਂ।
ਹੂੰ ਹੂੰ
ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹਾਦਤ ਵੀ ਜੂਨ 'ਚ ਹੈ, ਜੋ ਚੁਰਾਸੀ ਦਾ ਸਾਕਾ ਵੀ ਜੂਨ 'ਚ ਹੈ। ਇਹ ਤੋਂ ਬਾਅਦ ਚੁਰਾਸੀ ਦੇ ਜੂਨ ਵਾਲੇ ਸਾਕੇ ਤੋਂ ਲੈ ਕੇ ਨਵੰਬਰ ਤੱਕ ਉਹ ਸਾਕੇ ਨਹੀਂ ਸੀ ਅੱਜ ਤੱਕ ਅਸੀਂ ਭੁੱਲ ਸਕੇ। ਹਾਲਾਂਕਿ ਸਾਨੂੰ ਉਸੇ ਸਾਕੇ ਦੇ ਅੰਦਰ ਹੀ ਵਾਰ-ਵਾਰ ਜਲੀਲ ਤੇ ਜਲਾਲਤ ਦਿਵਾਉਣ ਵਾਸਤੇ ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਹੀ ਬੁਰਜ ਜਵਾਹਰ ਸਿੰਘ ਵਾਲਾ ਤੋਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਚੋਰੀ ਕੀਤਾ।
ਅੱਜ ਏਕਤਾ ਦੀ ਸਾਰੇ ਗੱਲ ਕਰ ਰਹੇ ਨੇ, ਏਕਤਾ ਕਿਉਂ ਨਹੀਂ ਹੋ ਰਹੀ, ਕੀ ਕਾਰਨ ਮੰਨਦੇ?
ਏਕਤਾ ਦਾ ਕਾਰਨ ਇਹ ਹੈ ਜੀ ਵੀ ਜਿਹੜਾ ਗੁਰਮਤਿ ਦਾ ਪ੍ਰਚਾਰ ਆ, ਉਹਦੇ ਵਿੱਚ ਵੱਖ-ਵੱਖ ਡੇਰਾਵਾਦੀ ਮਰਜ਼ਾਦਾਵਾਂ ਚੱਲ ਪਈਆਂ, ਗੁੰਮਰਾਹ ਕੀਤਾ ਗਿਆ।
ਹੂੰ
Akal Takht ਸਾਹਿਬ ਦੀ ਮਰਜ਼ਾਦਾ ਤੋਂ ਵੱਖਰੀਆਂ ਮਰਜ਼ਾਦਾਵਾਂ ਜਿਹੜੀਆਂ ਚੱਲ ਗਈਆਂ, ਉਹਦੇ ਕਰਕੇ ਮਰਜ਼ਾਦਾ ਵੱਖਰੀ, ਕਿਸੇ ਦੀ ਰਹਿਰਾਸ ਦਾ ਸਾਹਿਬ ਦਾ ਪਾਠ ਵੱਖਰਾ।
ਅੱਛਾ ਜੀ।
ਜੇ ਅਸੀਂ ਇੱਕ ਮਰਜ਼ਾਦਾ ਜਿਹੜੀ ਹੈ Akal Takht ਸਾਹਿਬ ਤੋਂ ਪੰਥ ਪ੍ਰਵਾਨ ਰਹਿਤ ਮਰਜ਼ਾਦਾ ਉਹ ਲਾਗੂ ਹੋਵੇ, ਉਹ ਤਾਂ Akal Takht ਸਾਹਿਬ ਦੇ ਦਾਇਰੇ ਦੇ ਵਿੱਚ ਜਾਂ ਜਿਹੜੇ ਸਾਡੇ ਗੁਰਦੁਆਰਾ ਸਾਹਿਬ ਆ ਸ਼੍ਰੋਮਣੀ ਕਮੇਟੀ ਦੇ ਆਪਣੇ ਇਤਿਹਾਸਕ ਸਥਾਨ ਨੇ, ਉਹਨਾਂ ਤੇ ਵੀ ਕਈ ਥਾਵਾਂ ਤੇ ਲਾਗੂ ਨਹੀਂ ਹੋ ਰਹੇ। ਇਹ ਹੁਣ ਇਹਨਾਂ ਦੇ ਮਨ 'ਚ ਭੁਲੇਖਾ ਵੀ ਗੁਰੂ ਗੁਰੂ ਦੀ ਦੇਹ ਨੂੰ ਤੋੜਨ ਦੇ ਨਾਲ, ਦੇਖੋ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ ਜਿਹੜਾ ਕਾਗਜ਼ ਤੇ ਅੱਖਰ, ਅੱਖਰਾਂ ਦੇ ਵਿੱਚ ਜਿਹੜਾ ਗਿਆਨ ਹੈ, ਜਿਹੜੀ ਜੋਤ ਹੈ, ਉਹ ਬਹੁਤ ਸਰੂਪੀ ਹੋ ਗਈ। ਜੇ ਗੁਰੂ ਅਰਜਨ ਦੇਵ ਸਾਹਿਬ ਦਾ ਸਰੀਰ ਟੁੱਟ ਗਿਆ, ਜੋਤ ਨਹੀਂ ਟੁੱਟੀ, ਜੋਤ ਅੱਗੇ ਗੁਰੂ ਹਰਗੋਬਿੰਦ ਸਾਹਿਬ ਤੱਕ, ਫਿਰ ਦਸਵੇਂ ਪਾਤਸ਼ਾਹ ਤੱਕ। ਪਰ ਹੁਣ ਸਾਡੇ ਗੁਰੂ ਦੀ ਦੇਹਾਂ ਬਹੁਤ ਨੇ, ਸਾਰੀਆਂ ਦੇਹਾਂ 'ਚ ਸ਼ਬਦ ਇੱਕੋ ਹੈ ਜਿੰਨੇ ਵੀ ਗੁਰੂ ਗ੍ਰੰਥ ਸਾਹਿਬ ਨੇ, ਪਰ ਇਹ ਮੁੱਕਣ ਵਾਲੀ ਨਹੀਂ, ਜੁਗੋ ਜੁਗ ਅਟੱਲ ਹੈ। ਇਹਨਾਂ ਦੇ ਮਨ 'ਚ ਭੁਲੇਖਾ ਹੈ ਵੀ ਇਹ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਅਸੀਂ ਬੇਅਦਬੀ ਕਰਤੀ, ਲੋਕਾਂ ਦੇ ਮਨ 'ਚ ਜਾਏਗਾ ਗੁਰੂ ਨੇ ਕੀ ਕਰ ਦਿੱਤਾ, ਪਰ ਇਹ ਵਰਤੇਗਾ ਭਾਣਾ।
ਵਿਦੇਸ਼ ਦੇ ਦਰਸ਼ਕਾਂ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਜੂਨ ਦਾ ਮਹੀਨਾ ਮੈਂ ਪਹਿਲੇ ਵੀ ਅਰਜ਼ ਕੀਤੀ ਏ, ਇਹ ਭੁਲਾਇਆ ਨਹੀਂ ਜਾ ਸਕਦਾ। ਇਸ ਮਹੀਨੇ ਦੇ ਵਿੱਚ ਸਿੱਖਾਂ ਤੇ ਅੱਤ ਦਰਜੇ ਦੇ ਤਸ਼ੱਦਦ ਹੋਏ। ਜੇ ਜੂਨ ਉੱਨੀ ਸੌ ਚੁਰਾਸੀ ਦੀ ਗੱਲ ਕਰ ਲਈਏ ਤੇ ਭਾਵੇਂ ਜੂਨ ਉੱਨੀ ਦੋ ਹਜ਼ਾਰ ਪੰਦਰਾਂ ਦੀ ਗੱਲ ਕਰ ਲਈਏ, ਇੱਕ ਜੂਨ ਦੋ ਹਜ਼ਾਰ ਪੰਦਰਾਂ ਬੁਰਜ ਜਵਾਹਰ ਸਿੰਘ ਵਾਲੇ ਤੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੁੰਦੇ ਨੇ। ਉਦੋਂ ਬਾਅਦ ਵੰਗਾਰ ਕੇ ਇਸ਼ਤਿਹਾਰ ਵੀ ਲਾਏ ਜਾਂਦੇ ਨੇ ਔਰ ਪੱਤਰੇ ਜਿਹੜੇ ਨੇ ਗਲੀਆਂ ਨਾਲੀਆਂ ਦੇ ਵਿੱਚ ਖਿਲਾਰੇ ਜਾਂਦੇ, ਜਦੋਂ ਸਿੱਖ ਆਗੂਆਂ ਵੱਲੋਂ, ਸਿੱਖ ਸੰਗਤਾਂ ਵੱਲੋਂ ਪੱਤਰੇ ਉਹ ਇਕੱਠੇ ਕਰਕੇ ਤੇ ਬੜੇ ਰੋ ਰੋਸ ਦੇ ਵਿੱਚ ਬੜੇ ਸ਼ਾਂਤਮਈ ਤਰੀਕੇ ਨਾਲ ਇਸੇ ਚੌਂਕ ਦੇ ਵਿੱਚ, ਜਿਹਨੂੰ ਅੱਜ ਸਿੱਖ ਸੰਗਤਾਂ ਜਾਂ ਸਿੱਖ ਆਗੂ ਖੂਨੀ ਚੌਂਕ ਕਹਿ ਰਹੇ ਨੇ, ਰੋਸ ਪ੍ਰਦਰਸ਼ਨ ਕੀਤਾ ਜਾਂਦਾ ਹੈ। ਔਰ ਰੋਸ ਪ੍ਰਦਰਸ਼ਨ ਕਰਦਿਆਂ ਤੇ ਗੰਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾਂਦੀਆਂ ਤੇ ਦੋ ਸਿੰਘ ਸ਼ਹੀਦ ਹੁੰਦੇ ਨੇ। ਸੋ ਉਹ ਜਿਹੜਾ ਸਾਕਾ ਜਾਂ ਉਹ ਬਰਗਾੜੀ ਕਾਂਡ, ਉਹ ਨਾ ਤੇ ਭੁੱਲਣਯੋਗ ਏ, ਉਹਦੇ ਤੇ ਗੱਲਬਾਤ ਕਰਾਂਗੇ। ਅੱਜ ਵੀ ਦਸ ਸਾਲ ਹੋ ਗਏ, ਇਨਸਾਫ ਨਹੀਂ ਮਿਲਿਆ। ਤਿੰਨ ਸਰਕਾਰਾਂ ਬਦਲ ਜਾਂਦੀਆਂ, ਚਾਰ ਮੁੱਖ ਮੰਤਰੀ ਬਦਲ ਜਾਂਦੇ ਨੇ, ਪਰ ਸਿੱਖ ਸੰਗਤਾਂ ਅੱਜ ਵੀ ਉਸੇ ਚੌਂਕ ਦੇ ਵਿੱਚ ਉੱਥੇ ਅੱਜ ਤੋਂ ਦਸ ਸਾਲ ਬਾਅਦ ਵੀ ਉੱਥੇ ਖੜੀਆਂ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਆਗੂ ਸਾਹਿਬਾਨ ਨੇ, ਕਿਉਂ ਸਾਨੂੰ ਇਨਸਾਫ ਨਹੀਂ ਮਿਲ ਰਿਹਾ, ਇਹ ਜਾਣਨ ਦਾ ਯਤਨ ਕਰ ਰਹੇ ਹਾਂ। ਸਭ ਤੋਂ ਪਹਿਲਾਂ ਚੈਨਲ ਦੇ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰ ਜੀ, ਗੱਲ ਇਹ ਹੈ, ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਵੀ ਇਨਸਾਫ ਕਿਉਂ ਨਹੀਂ ਮਿਲਦਾ,
ਜੀ।
ਆਪਾਂ ਨੂੰ ਪਤਾ ਵੀ ਸਾਡੀ ਜਿਹੜੀ ਸਿੱਖ ਕੌਮ ਹੈ, ਇੱਕ ਵਿਲੱਖਣ ਕੌਮ ਹੈ।
ਜੀ।
ਬੜੇ ਉੱਚੇ ਸੁੱਚੇ ਸਿਧਾਂਤ ਹੈ ਇਹਦੇ।
ਜੀ।
ਘੱਟ ਗਿਣਤੀ ਹੋਣ ਦੇ ਬਾਵਜੂਦ ਸਾਨੂੰ ਹਰ ਪੱਖ ਤੋਂ ਦਬਾਇਆ ਜਾਂਦਾ।
ਹੂੰ
ਦਬਾਉਣ ਦਾ ਕਾਰਨ ਇਹ ਵੀ ਬੜੇ ਬੜੇ ਤਰੀਕਿਆਂ ਦੇ ਨਾਲ, ਪਹਿਲਾਂ ਤਾਂ ਚਲੋ ਸਮਾਂ ਇਦਾਂ ਦਾ ਸੀ ਵੀ ਸਾਨੂੰ ਕਤਲ ਕੀਤਾ ਜਾਂਦਾ, ਮਾਰਿਆ ਜਾਂਦਾ। ਹੁਣ ਸਰਕਾਰਾਂ ਨੇ ਤਰੀਕੇ ਬਦਲ ਲਏ।
ਹੂੰ
ਜਿੱਦਾਂ ਪੰਜਾਬ ਦੇ ਵਿੱਚ ਡੇਰਾਵਾਦ ਨੂੰ ਲਗਾਤਾਰ ਬੜਾਵਾ।
ਹੂੰ
ਪੰਜਾਬ ਦੇ ਤੁਸੀਂ ਜਿਹੜੇ ਮਰਜ਼ੀ ਡੇਰੇ ਤੇ ਚਲੇ ਜਾਓ, ਉਹਨਾਂ ਨੂੰ ਸੜਕਾਂ ਪਹਿਲ ਦੇ ਆਧਾਰ ਤੇ ਬਣਾ ਕੇ ਦਿੰਦੇ ਆ, ਭਾਵੇਂ ਉਹ ਸਰਸੇ ਵਾਲੇ ਦਾ ਡੇਰਾ ਹੋਵੇ, ਬਿਆਸ ਵਾਲੇ ਦਾ ਹੋਵੇ, ਨੂਰ ਮਹਿਲ ਵਾਲੇ ਦਾ ਹੋਵੇ।
ਹੂੰ ਹੂੰ
ਸਾਡੇ ਬਹੁਤੇ ਭੋਲੇ ਸਿੱਖ, ਭੋਲੇ ਕਵਾਂਗਾ ਮੈਂ,
ਜੀ ਜੀ
ਉਹਨਾਂ ਭੋਲੇ ਭਾਲੇ ਸਿੱਖਾਂ ਨੂੰ ਜਿਹੜੇ ਕਿ ਗੁਰਬਾਣੀ ਤੋਂ ਦੂਰ ਨੇ, ਉਹਨਾਂ ਨੂੰ ਲੱਗਦਾ ਵੀ ਸ਼ਾਇਦ ਇੱਥੋਂ ਸਾਨੂੰ ਸ਼ਾਂਤੀ ਮਿਲਣੀ ਹੈ।
ਹੂੰ
ਮਨੁੱਖ ਦਾ ਸੁਭਾਅ ਵੀ ਜਿੱਥੇ ਮਨੁੱਖ ਚਲਾ ਜਾਵੇ, ਉਹਦਾ ਅਸਰ ਉਹਦੇ ਮਨ ਤੇ ਹੋ ਜਾਂਦਾ।
ਸੱਚ ਹੈ ਜੀ।
ਅਸੀਂ ਗੁਰਦੁਆਰੇ ਛੱਡ ਕੇ, ਬਾਣੀ ਪੜ੍ਹਨਾ ਛੱਡ ਕੇ ਤੇ ਉਹਨਾਂ ਪਖੰਡੀਆਂ ਦੇ ਚੁੰਗਲ ਵਿੱਚ ਫਸ ਗਏ।
ਹੂੰ
ਸਰਕਾਰਾਂ ਨੂੰ ਚਾਹੀਦੀਆਂ ਨੇ ਵੋਟਾਂ।
ਹੂੰ
ਉਹ ਇੱਕ ਧੜੇ ਉਹਨਾਂ ਕੋਲੇ ਕੱਲੀ ਕੱਲੀ ਕੈਲਕੂਲੇਸ਼ਨ ਹੈ ਜੀ, ਕਿੰਨੇ ਕਿਹੜੇ ਡੇਰੂ ਡੇਰੇ ਦੇ ਸ਼ਰਧਾਲੂ ਹੈ।
ਹੂੰ ਵੋਟ ਬੈਂਕ।
ਵੋਟ ਬੈਂਕ, ਭਾਵੇਂ ਉਹ ਭੁਲੇਖਾ ਉਹਨਾਂ ਦਾ ਨਿਕਲਿਆ ਵੀ ਆ, ਪਰ ਫਿਰ ਵੀ ਵੱਡੀ ਗਿਣਤੀ 'ਚ ਲੋਕ ਅੱਜ ਵੀ ਉਹਨਾਂ ਡੇਰਿਆਂ ਦਾ ਸ਼ਿਕਾਰ ਨੇ।
ਜੀ
ਇਹੋ ਹੀ ਗੱਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਈ ਹੈ। ਉਸ ਸਮੇਂ ਦੀ ਬਾਦਲ ਸਰਕਾਰ, ਜਿਹਨੂੰ ਅਸੀਂ ਅਕਾਲੀ ਸਰਕਾਰ ਕਹੇ, ਅਕਾਲੀ ਸਰਕਾਰ, ਪੰਥਕ ਸਰਕਾਰ, ਵੈਸੇ ਪੰਥਕ ਤਾਂ ਉਹ ਰਹੇ ਨਹੀਂ, ਲੋਕਾਂ ਨੇ ਉਹਨਾਂ ਨੂੰ ਉਹਨਾਂ ਦੀ ਔਕਾਤ ਯਾਦ ਕਰਾ ਦਿੱਤੀ।
ਜੀ। ਪੰਥਕ ਸਰਕਾਰ ਜੀ। ਜੀ ਜੀ।
ਉਹਨਾਂ ਨੂੰ ਵੀ ਇਹੀ ਭੁਲੇਖਾ ਸੀ ਕਿ ਸਿੱਖ ਤਾਂ ਸਾਡੇ ਮਗਰ ਹੈ ਹੀ, ਵੀ ਜੇ ਡੇਰੇ ਦੀਆਂ ਵੋਟਾਂ ਇਹਨਾਂ ਨੂੰ ਕੈਪਚਰ ਕਰਨ ਵਾਸਤੇ ਜਦੋਂ ਇੱਥੋਂ ਸਰੂਪ ਚੋਰੀ ਹੋਇਆ, ਪੁਲਿਸ ਨੂੰ ਕੀ ਨਹੀਂ ਪਤਾ ਲੱਗਦਾ ਜੀ।
ਹੂੰ ਸੱਚ ਹੈ ਜੀ।
ਪੁਲਿਸ ਨੂੰ ਇੱਕ ਇੱਕ ਪਿੰਡ ਦੇ ਇੱਕ ਇੱਕ ਬੰਦੇ ਦਾ ਬਾਇਓਡਾਟਾ ਪਤਾ, ਕਿਹੜਾ ਕੀ ਕਰਦਾ, ਉਹਨਾਂ ਕੋਲ ਸਭ ਕੁਝ ਹੈ।
ਹੂੰ ਬਿਲਕੁਲ।
ਸਰੂਪ ਚੋਰੀ ਹੋਇਆ, ਕੋਈ ਕਾਰਵਾਈ ਨਹੀਂ ਹੋਈ। ਇਸ਼ਤਿਹਾਰ ਲਾਏ, ਕੈਮਰੇ ਲਗਾਏ ਜਾ ਸਕਦੇ ਸੀ, ਬਹੁਤ ਕੁਝ ਕੀਤਾ ਜਾ, ਪਰ ਨਹੀਂ ਕੀਤਾ। ਇਸੇ ਚੌਂਕ ਦੇ ਵਿੱਚ ਅਕਤੂਬਰ ਮਹੀਨੇ ਦੇ ਵਿੱਚ ਇੱਥੇ ਸੰਗਤਾਂ ਇਕੱਠੀਆਂ ਹੋਈਆਂ, ਅਸੀਂ ਵੀ ਉਦੋਂ ਇੱਥੇ ਆਏ। ਇੱਥੇ ਪਾਠ ਕਰਦੀਆਂ ਸੰਗਤਾਂ ਤੇ ਗੋਲੀਆਂ ਚਲਾ ਦਿੱਤੀਆਂ।
ਜਿਵੇਂ ਕਿਸੇ ਦੂਜੇ ਮੁਲਕ ਦੇ ਵਾਸੀ ਹੋਈਏ।
ਇਹ ਇਹ ਦੂਜੀ ਬੇਅਦਬੀ ਨਹੀਂ ਸੀ, ਪਾਠ ਕਰਦੇ ਗੁਟਕਿਆਂ ਤੇ ਗੰਦੇ ਪਾਣੀ ਦੀਆਂ ਬੁਛਾੜਾਂ ਪੈਣੀਆਂ ਬੇਅਦਬੀ ਨਹੀਂ?
ਬਿਲਕੁਲ ਬੇਅਦਬੀ ਹੈ ਜੀ। ਗੁਰਬਾਣੀ ਦਾ ਪਾਠ ਕਰਦੀਆਂ ਸੰਗਤਾਂ ਤੇ ਗੰਦਾ ਪਾਣੀ, ਸੀਵਰੇਜ ਦਾ ਪਾਣੀ ਪਾਇਆ ਗਿਆ, ਜਿਹੜਾ ਕਿ ਸਾਨੂੰ ਅਹਿਸਾਸ ਕਰਾਇਆ ਗਿਆ ਵੀ ਪਾਠ ਕਰਨਾ ਕੋਈ ਵੱਡੀ ਗੱਲ ਨਹੀਂ। ਇਹਦੇ ਪਿੱਛੇ ਕੌਣ ਜ਼ਿੰਮੇਵਾਰ ਹੈ ਤੁਹਾਨੂੰ ਪਤਾ ਹੈ। ਸੁਖਬੀਰ ਬਾਦਲ ਇਹ ਗੱਲ ਕਹਿੰਦਾ, ਪ੍ਰਕਾਸ਼ ਬਾਦਲ ਇਹ ਗੱਲ ਕਹਿੰਦਾ ਰਿਹਾ ਵੀ ਦੇਖੋ ਜੀ ਸਾਨੂੰ ਨਹੀਂ ਪਤਾ, ਇਹ ਪੁਲਿਸ ਦਾ ਕੰਮ ਹੈ। ਹੁਣ ਆਪਾਂ ਨੂੰ ਪਤਾ ਭਾਵੇਂ ਪ੍ਰਕਾਸ਼ ਸਿੰਘ ਬਾਦਲ ਹੈ, ਭਾਵੇਂ ਭਗਵੰਤ ਮਾਨ ਹੈ, ਭਾਵੇਂ ਕੈਪਟਨ ਅਮਰਿੰਦਰ ਸਿੰਘ ਹੈ, ਜਿਹਦੀ ਸਰਕਾਰ ਹੈ, ਮੁੱਖ ਮੰਤਰੀ ਤੋਂ ਬਿਨਾਂ ਡੀਜੀਪੀ ਇੱਕ ਕਦਮ ਨਹੀਂ ਪੱਟਦਾ। ਅੱਜ ਵੀ ਹਾਲਾਤ ਹੈ, ਅੱਜ ਵੀ ਤੁਸੀਂ ਵੇਖਿਆ ਕਿੱਦਾਂ ਦੇ ਹਾਲਾਤ ਹੈ।
ਜੀ
ਉਹਨਾਂ ਨੂੰ ਸਾਰਾ ਕੁਝ ਪਤਾ ਸੀ। ਉਹਨਾਂ ਨੂੰ ਲੱਗਦਾ ਸੀ ਵੀ ਜੇ ਡੇਰੇ ਵਾਲਿਆਂ ਤੇ ਕਾਰਵਾਈ ਕਰਤੀ, ਜੇ ਡੇਰਿਆਂ ਤੇ ਕਾਰਵਾਈ ਕੀਤੀ ਤੇ ਇਹ ਲੋਕ ਸਾਡੇ ਨਾਲ ਨਾਰਾਜ਼ ਹੋ ਜਾਣਗੇ। ਉਹਨਾਂ ਨੂੰ ਲੱਗਦਾ ਵੀ ਥੋੜ੍ਹੀ ਜਿਹੀ ਸੰਗਤ ਹੈ, ਇਹਨਾਂ ਨੂੰ ਡਾਂਗਾ ਮਾਰ ਕੇ ਇੱਥੋਂ ਉਠਾ ਦੇਣਾ।
ਹੂੰ
ਉਹਨਾਂ ਪੁਲਿਸ ਵਾਲਿਆਂ ਨੇ ਗੋਲੀਆਂ ਚਲਾਈਆਂ, ਡਾਂਗਾ ਮਾਰੀਆਂ, ਬੜਾ ਕੁਝ ਹੋਇਆ, ਸਿੰਘ ਸ਼ਹੀਦ ਵੀ ਹੋਏ ਦੋ ਹਨ, ਲਗਾਤਾਰ ਪ੍ਰਦਰਸ਼ਨ ਵੀ ਹੋਏ। ਉਹਨਾਂ ਦਾ ਖਮਿਆਜਾ ਉਹਨਾਂ ਨੂੰ ਭੁਗਤਣਾ ਪਿਆ। ਕੈਪਟਨ ਸਰਕਾਰ ਆਈ, ਉਹਨੇ ਸਾਨੂੰ ਇਹ ਲਾਰਾ ਲਾਤਾ ਵੀ ਆਹ ਗੁਟਕੇ ਦੀ ਸਹੁੰ, ਵੈਸੇ ਸਹੁੰ ਨੂੰ ਸਿੱਖ ਮੰਨਦਾ ਨਹੀਂ, ਪਰ ਅਸੀਂ ਭੁਲੇਖਾ ਖਾ ਜਾਂਦੇ ਹਾਂ ਵੀ ਤੁਹਾਨੂੰ ਇਹ ਗੁਟਕਾ ਫੜ ਕੇ ਕਹਿਣਾ, ਮੈਂ ਬਠਿੰਡੇ ਆਇਆ ਸੀ ਵੀ ਤੁਹਾਨੂੰ ਇਨਸਾਫ ਲੈ ਕੇ ਦੇਵਾਂਗਾ।
ਹੂੰ ਹੂੰ
ਕੀ ਇਨਸਾਫ ਹੋਇਆ ਤੁਹਾਨੂੰ ਵੀ ਪਤਾ। ਫਿਰ ਹੁਣ ਭਗਵੰਤ ਮਾਨ ਆਇਆ, ਅੜਤਾਲੀ ਘੰਟੇ ਕਿਹਾ ਸੀ ਕੇਜਰੀਵਾਲ ਨੇ ਵੀ ਸ਼ਾਇਦ ਤੁਹਾਨੂੰ ਇਨਸਾਫ ਦੇ ਦੇਵਾਂਗੇ।
ਹੂੰ ਅਠਤਾਲੀ ਘੰਟੇ ਕਿਹਾ।
ਦੇਖੋ ਸਿੱਖਾਂ ਦੀਆਂ ਸਿੱਖਾਂ ਦੀ ਗਿਣਤੀ ਘੱਟ ਹੈ, ਸਾਨੂੰ ਇਨਸਾਫ ਸਰਕਾਰਾਂ ਤੋਂ ਮਿਲ ਹੀ ਨਹੀਂ ਸਕਦਾ, ਕਿਉਂਕਿ ਜਿਨ੍ਹਾਂ ਨੇ ਬੇਅਦਬੀ ਕਰਾਈ ਹੈ ਅਸੀਂ ਇਨਸਾਫ ਉਹਨਾਂ ਤੋਂ ਮੰਗ ਰਹੇ ਹਾਂ।
ਹੂੰ ਹੂੰ ਹੂੰ
ਜਿਹੜੇ ਬੰਦੇ ਜ਼ੁਲਮ ਕਰਨ ਵਾਲੀ ਧਿਰ ਹੈ, ਅਦਾਲਤਾਂ ਇਹਨਾਂ ਦੀਆਂ, ਗਵਾਹਾਂ ਨੂੰ ਡਰਾਇਆ ਜਾਂਦਾ, ਕੀ ਕੁਝ ਨਹੀਂ ਕੀਤਾ ਜਾਂਦਾ।
ਹੂੰ
ਇਹਨਾਂ ਨੇ ਤੇ ਇਹ ਕਹਿੰਦਾ ਪੁਲਿਸ ਵੀ ਅਣਪਛਾਤੀ ਹੈ, ਕਮਾਲ ਦੀ ਗੱਲ ਹੈ ਜੀ, ਪੁਲਿਸ ਅਣਪਛਾਤੀ ਹੋ ਸਕਦੀ?
ਹੂੰ ਚਲੋ ਇਹ ਤੇ ਗੱਲ ਠੀਕ ਹੈ ਵੀ ਸਰਕਾਰੀ ਆਪਾਂ ਰਾਜਨੀਤਿਕ ਸੈਕਟਰ ਦੀ ਗੱਲ ਕਰੀਏ ਗਿਰਾਵਟਾਂ ਆ ਜਾਂਦੀਆਂ, ਪਰ ਅੱਜ ਵੇਖੋ ਸਿੱਖਾਂ ਦਾ ਇਕੱਠ ਜਿਹੜਾ ਹੈ, ਦਰਦ ਵੇਖੋ ਤੁਹਾਡਾ ਸਾਰਿਆਂ ਦਾ ਸਾਂਝਾ, ਗੁਰੂ ਗ੍ਰੰਥ ਸਾਹਿਬ ਦੇ ਸਾਰਿਆਂ ਦੇ ਸਾਂਝੇ ਨੇ। ਅੱਜ ਇਹ ਇਹ ਇਕੱਠ ਦੇ ਵਿੱਚ ਵੱਡੇ ਵੱਡੇ ਆਗੂਆਂ ਵੱਲੋਂ ਸ਼ਿਰਕਤ ਨਾ ਕਰਨ ਦਾ ਕੀ ਕਾਰਨ ਮੰਨਦੇ ਜੀ?
ਦੇਖੋ ਜੀ, ਵੱਡੇ ਆਗੂਆਂ ਨੂੰ ਤਾਂ ਤਾਂ ਉਹੀ ਦੱਸ ਸਕਦੇ ਆ, ਪਰ ਮੈਂ ਚਾਹੁੰਦਾ ਵੀ ਇਹ ਮਾੜੀ ਗੱਲ, ਹਰ ਇੱਕ ਬੰਦੇ ਨੂੰ, ਹਰ ਇੱਕ ਸੰਸਥਾ ਨੂੰ ਇੱਥੇ ਆਉਣਾ ਚਾਹੀਦਾ ਸੀ, ਜਿਹੜੇ ਕਿ ਨਹੀਂ ਆਏ, ਮਾੜੀ ਗੱਲ ਹੈ ਇਹ।
ਹੂੰ ਹੂੰ
ਇਹਦਾ ਜਵਾਬ ਤਾਂ ਉਹੀ ਦੇ ਸਕਦੇ ਆ। ਪਰ
ਗੁਰਦੁਆਰੇ ਵੇਖੋ, ਜਿਵੇਂ ਤੁਸੀਂ ਪਹਿਲਾਂ ਉੱਥੇ ਸਟੇਜ ਤੇ ਬੜੀ ਸੋਹਣੀ ਗੱਲ ਕੀਤੀ ਸੀ ਵੀ ਪਿੰਡ 'ਚ ਚਾਰ ਗੁਰਦੁਆਰੇ ਬਣ ਜਾਂਦੇ ਨੇ। ਅੱਜ ਪ੍ਰਬੰਧਕ ਕਮੇਟੀਆਂ, ਜੇ ਗੁਰੂ ਦੀ ਗੱਲ ਆਈ ਤੇ ਪ੍ਰਬੰਧਕ ਕਮੇਟੀਆਂ ਦਾ ਫਰਜ਼ ਨਹੀਂ ਬਣਦਾ? ਪ੍ਰਬੰਧਕ ਦਾ ਮਤਲਬ ਕੀ ਹੈ?
ਪ੍ਰਬੰਧ ਦਾ ਮਤਲਬ ਹੁੰਦਾ ਗੁਰੂ ਗ੍ਰੰਥ ਸਾਹਿਬ ਦਾ ਜੋ ਸਰੂਪ ਹੈ, ਉੱਥੇ ਗੁਰੂ ਸਾਹਿਬ ਦੇ ਸਿਧਾਂਤਾਂ ਨੂੰ ਕਾਇਮ ਰੱਖਣਾ।
ਹਾਂ
ਪਰ ਕਾਇਮ ਤਾਂ ਤਾਂ ਹੀ ਰੱਖਣਗੇ ਨਾ ਜੋ ਬੰਦੇ ਆਪ ਕਾਇਮ ਹੋਣਗੇ। ਅੱਜ ਵੀ ਮੈਂ ਗੱਲ ਦਾਅਵੇ ਨਾਲ ਕਹਿ ਸਕਦਾ, ਪੰਦਰਾਂ ਤੋਂ ਵੀਹ ਪਰਸੈਂਟ ਹੋ ਸਕਦਾ ਜ਼ਿਆਦਾ ਹੋਵੇ, ਗੁਰਦੁਆਰਿਆਂ ਦੀਆਂ ਕਮੇਟੀਆਂ ਵਿੱਚ ਬਹੁਤੇ ਸ਼ਰਾਬ ਪੀਣ ਵਾਲੇ ਨੇ, ਬਹੁਤੇ ਡੇਰਿਆਂ ਦੇ ਸ਼ਰਧਾਲੂ ਨੇ, ਬਹੁਤੇ ਲਾਲਾਂ ਵਾਲੇ ਦੇ ਪੁਜਾਰੀ ਹੈ, ਬਹੁਤੇ ਡੇਰੇ ਕਬਰਾਂ ਵਾਲਿਆਂ ਦੇ ਪੁਜਾਰੀ ਹੈ, ਗੁਰ ਕੋਈ ਲੀਡਰਾਂ ਦੇ ਪੁੱਤ ਨੇ।
ਉਹ ਲੀਡਰਾਂ ਦੇ ਪੁੱਤ ਨੇ।
ਗੁਰੂ ਗ੍ਰੰਥ ਸਾਹਿਬ ਨਾਲ ਉਹਨਾਂ ਦਾ ਕੋਈ ਮਤਲਬ ਨਹੀਂ। ਉਹ ਦੇਖਦੇ ਵੀ ਸਾਡੀ ਪਾਰਟੀ ਦੇ ਬੰਦਿਆਂ ਨੇ ਜੇ ਕਿਹਾ ਤਾਂ ਆਪਾਂ ਜਾਣਾ ਤੇ ਨਹੀਂ ਨਹੀਂ ਜਾਣਾ।
ਹੂੰ
ਇਹ ਗੱਲ ਮੇਰੇ ਅੱਜ ਤੁਸੀਂ ਚੇਤਾ ਕਰਾ ਦਿੱਤਾ।
ਜਦੋਂ ਇਹ ਬੇਅਦਬੀ ਹੋਈ ਹੈ ਤੇ ਧਰਨੇ ਬਾਅਦ ਸਰਕਾਰ ਨੇ ਨਾ ਖੁੱਲ੍ਹ ਦੇ ਦਿੱਤੀ ਸੀ ਵੀ ਧਰਨੇ ਤੁਸੀਂ ਲਾ ਸਕਦੇ ਹੋ। ਮੇਰੇ ਅੱਜ ਵੀ ਯਾਦ ਹੈ, ਮੈਂ ਉਹਨਾਂ ਬੰਦਿਆਂ ਨੂੰ ਵੇਖਿਆ ਵੀ ਪਹਿਲਾਂ ਜਦੋਂ ਅਸੀਂ ਪਹਿਲੇ ਦਿਨ ਪਿੰਡੋਂ ਨਿਕਲੇ, ਉਹ ਕਹਿੰਦੇ ਇਹ ਤਾਂ ਜੀ ਅੱਤਵਾਦੀ ਆ, ਇਹ ਮਾਹੌਲ ਖਰਾਬ ਕਰ ਰਹੇ ਆ, ਇਹ ਹੋਰ ਤਰ੍ਹਾਂ ਦੇ ਲੋਕ ਹੈ। ਉਹ ਲੋਕ ਗਏ ਨਹੀਂ। ਫਿਰ ਸਰਕਾਰ ਨੇ ਇਸ਼ਾਰਾ ਕੀਤਾ, ਕਹਿੰਦੇ ਚਲੋ ਤੁਸੀਂ ਵੀ ਚਲੇ ਜਾਓ। ਫਿਰ ਹੋ ਗਿਆ। ਕਿੱਡੀ ਸ਼ਰਮ ਦੀ ਗੱਲ ਹੈ ਵੀ ਗੁਰੂ ਗ੍ਰੰਥ ਸਾਹਿਬ ਨਾਲੋਂ ਸਾਨੂੰ ਪਾਰਟੀ ਵੱਡੀ ਆ। ਅਸੀਂ ਇਹ ਗੱਲਾਂ ਤਾਂ ਕਰਦੇ ਹਾਂ ਵੀ ਗੁਰੂ ਸਾਹਿਬ ਨੇ ਮੀਰੀ ਪੀਰੀ ਦੇ ਦੋ ਸਿਧਾਂਤ, ਦੋ ਨਿਸ਼ਾਨ ਸਾਹਿਬ ਲਾਏ, ਪਰ ਕਿੱਥੇ ਗਈ ਪੀਰੀ ਸਾਡੀ, ਕਿੱਥੇ ਗਏ ਸਿਧਾਂਤ ਸਾਡੇ, ਕਿੱਥੇ ਗਈ ਮਰਿਆਦਾ ਸਾਡੀ? ਸਾਡੇ ਗੁਰਦੁਆਰਿਆਂ ਦੇ ਪ੍ਰਬੰਧਕਾਂ ਨੂੰ ਬਹੁਤਿਆਂ ਨੂੰ ਕੱਖ ਨਹੀਂ ਪਤਾ। ਉਹਨਾਂ ਦਾ ਸਿਰਫ ਕੰਮ ਹੈ ਗੋਲਕ ਗਿਣਨੀ, ਸੰਗਤ ਨਾ ਘਟੇ, ਉਹਨਾਂ ਨੂੰ ਕੋਈ ਮਤਲਬ ਨਹੀਂ ਸਿੱਖੀ।
ਹੂੰ
ਜਿਨ੍ਹਾਂ ਨੂੰ ਮਤਲਬ ਆ ਉਹ ਇੱਥੇ ਆਏ ਆ। ਕੋਈ ਗੱਲ ਨਹੀਂ, ਗੁਰੂ ਸਾਹਿਬ ਕਿਰਪਾ ਕਰਨਗੇ, ਜ਼ਰੂਰ ਕਿਰਪਾ ਕਰਨਗੇ, ਭਰੋਸਾ ਆਪਾਂ।
ਹੂੰ ਬਿਲਕੁਲ ਜੀ। ਜੂਨ ਮਹੀਨਾ ਹੀ ਸਰਕਾਰਾਂ ਕਿਉਂ ਚੁਣਦੀਆਂ? ਜੇ ਪਹਿਲਾਂ ਦੀ ਗੱਲ ਕਰੀਏ ਤੇ ਤੁਹਾਡੇ ਤਖਤਾਂ ਨੂੰ ਢਹਿ ਢੇਰੀ ਕੀਤਾ ਗਿਆ ਜੂਨ ਮਹੀਨੇ ਦੇ ਵਿੱਚ। ਉਸ ਤੋਂ ਬਾਅਦ ਤੁਹਾਡੇ ਗੁਰੂ ਗ੍ਰੰਥ ਸਾਹਿਬ ਜਿਹੜੇ ਸਾਹਾਂ ਤੋਂ ਪਿਆਰੇ ਸਿੱਖ ਦੇ, ਉਹ ਅਗਵਾ ਕੀਤੇ ਗਏ, ਉਹ ਲਲਕਾਰ ਕੇ ਪੋਸਟਰ ਲਾਏ ਗਏ, ਪੋਸਟਰ ਲਾਉਣ ਤੋਂ ਬਾਅਦ ਅੰਗ ਪਾੜ ਕੇ ਗਲੀਆਂ ਨਾਲੀਆਂ ਖਿਲਾਰੇ ਗਏ। ਇਹ ਜੂਨ ਮਹੀਨੇ ਦੀ ਸਰਕਾਰਾਂ ਜਾਂ ਸਿੱਖ ਦੋਖੀ ਚੋਣ ਜੂਨ ਮਹੀਨੇ ਦੀ ਕਿਉਂ ਕਰਦੇ ਨੇ?
ਅਸਲ ਦੇ ਅੰਦਰ ਨਾ ਜੀ ਜੂਨ ਮਹੀਨੇ ਦਾ ਸਿੱਖਾਂ ਦੇ ਨਾਲ ਬਹੁਤ ਗਹਿਰਾ ਸੰਬੰਧ ਹੈ।
ਹਾਂ,
ਅੱਜ ਤੱਕ ਚਾਹੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਹੈ, ਉਹ ਵੀ ਜੂਨ ਦਾ ਮਹੀਨਾ ਹੀ ਹੈ।
ਗੁਰੂ ਅਰਜਨ ਪਾਤਸ਼ਾਹ। ਹਾਂ, ਬਿਲਕੁਲ ਬਿਲਕੁਲ
ਤੇ ਉਹਨਾਂ ਦੀ ਸ਼ਹਾਦਤ ਤੋਂ ਲੈ ਕੇ ਜਦੋਂ ਤੁਸੀਂ ਚੁਰਾਸੀ ਦੀ ਗੱਲ ਕਰ ਰਹੇ ਹੋ, ਜਿਹਨੂੰ ਆਪਾਂ ਕਹਿੰਦੇ ਨਾ ਭੁੱਲਣ ਯੋਗ ਨਾ ਬਖਸ਼ਣ ਯੋਗ, ਉਸ ਵੇਲੇ ਜਿਹੜੇ ਚੁਰਾਸੀ ਦੇ ਤੁਸੀਂ ਹਿਸਟਰੀ ਨੂੰ ਪੜ੍ਹ ਕੇ ਦੇਖੋਗੇ, ਉਸ ਵੇਲੇ ਜਿਹੜੇ ਚੁਰਾਸੀ ਤੋਂ ਪਹਿਲਾਂ ਦੇ ਜਿਹੜੇ ਹਾਲਾਤ ਪੈਦਾ ਕੀਤੇ ਗਏ ਆ, ਉਹ ਵੀ ਪ੍ਰੀ ਪਲੈਨਿੰਗ ਸੀ ਕਿ ਜੂਨ ਦੇ ਮਹੀਨੇ 'ਚ ਹੀ ਕਰਾਂਗੇ, ਕਿਉਂਕਿ ਜੂਨ ਦੇ ਮਹੀਨੇ ਦੇ ਵਿੱਚ ਗੁਰੂ ਅਰਜਨ ਪਾਤਸ਼ਾਹ ਜੀ ਦੀ ਸ਼ਹਾਦਤ ਹੈ।
ਜੀ। ਹੂੰ
ਇਹਨਾਂ ਦੇ ਜਿਹੜੇ ਜ਼ਖਮ ਹੈ ਉਹ ਅੱਲੇ ਹੈ, ਕਿਉਂਕਿ ਅੱਲੇ ਹੋਏ ਜ਼ਖਮਾਂ ਦੇ ਉੱਤੇ ਤਾਂ ਹਮੇਸ਼ਾ ਦੁਖੀ ਲੋਕਾਂ ਨੇ ਲੂਣ ਪਾਉਣਾ ਚਾਹਿਆ ਨਾ, ਤੇ ਜਿਹਦਾ ਨਸੂਰ ਅੱਜ ਤੱਕ ਦੀ ਪੀੜਾ 'ਚ ਅਸੀਂ ਭੁਗਤ ਰਹੇ ਹਾਂ।
ਹੂੰ ਹੂੰ
ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹਾਦਤ ਵੀ ਜੂਨ 'ਚ ਹੈ, ਜੋ ਚੁਰਾਸੀ ਦਾ ਸਾਕਾ ਵੀ ਜੂਨ 'ਚ ਹੈ। ਇਹ ਤੋਂ ਬਾਅਦ ਚੁਰਾਸੀ ਦੇ ਜੂਨ ਵਾਲੇ ਸਾਕੇ ਤੋਂ ਲੈ ਕੇ ਨਵੰਬਰ ਤੱਕ ਉਹ ਸਾਕੇ ਨਹੀਂ ਸੀ ਅੱਜ ਤੱਕ ਅਸੀਂ ਭੁੱਲ ਸਕੇ। ਹਾਲਾਂਕਿ ਸਾਨੂੰ ਉਸੇ ਸਾਕੇ ਦੇ ਅੰਦਰ ਹੀ ਵਾਰ-ਵਾਰ ਜਲੀਲ ਤੇ ਜਲਾਲਤ ਦਿਵਾਉਣ ਵਾਸਤੇ ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਹੀ ਬੁਰਜ ਜਵਾਹਰ ਸਿੰਘ ਵਾਲਾ ਤੋਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਚੋਰੀ ਕੀਤਾ ਤੇ ਉਸੇ ਦਿਨ ਤੋਂ ਹੀ ਇਸ਼ਤਿਹਾਰਬਾਜ਼ੀਆਂ ਲਾ ਕੇ ਸਿੱਖਾਂ ਦੀ ਜਿਹੜਾ ਰੂਹਾਨੀਅਤ ਦੇ ਉੱਤੇ ਚੋਟ ਪਹੁੰਚਾਉਣ ਦਾ ਯਤਨ ਕੀਤਾ। ਤੇ ਸਮੇਂ ਦੀਆਂ ਸਰਕਾਰਾਂ, ਅੱਜ ਵੀ ਜੂਨ ਦਾ ਮਹੀਨਾ ਹੀ ਆ ਗਿਆ, ਅਸੀਂ ਵਾਰ-ਵਾਰ ਇਨਸਾਫ ਹੀ ਜੂਨ ਵਿੱਚ ਹੀ ਮੰਗ ਰਹੇ ਹਾਂ ਕਿ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਨਸਾਫ ਦਿੱਤਾ ਜਾਏ।
ਹੂੰ
ਜਿਹੜੀਆਂ ਸਰਕਾਰਾਂ ਕਦੀ ਇਹ ਗੱਲ ਕਹਿੰਦੀਆਂ ਸੀ ਸਾਨੂੰ ਪੰਜਾਬ ਦੀ ਧਰਤੀ ਤੇ ਕੀ ਪੂਰੇ ਭਾਰਤ ਦੇ ਅੰਦਰ ਤੁਰਦੀ ਫਿਰਦੀ ਕੀੜੀ ਵੀ ਨਜ਼ਰ ਆ ਰਹੀ ਆ, ਪਰ ਅਫਸੋਸ ਤੇ ਇਸ ਗੱਲ ਕਰਕੇ ਆ ਨਾ, ਜਿਨ੍ਹਾਂ ਲੀਡਰਾਂ ਨੇ ਆਪਣੇ ਸਿਰਾਂ ਉੱਤੇ ਦਸਤਾਰਾਂ ਸਜਾਈਆਂ ਨੇ, ਬਹੁਤੇ ਤਾਂ ਇਦਾਂ ਦੇ ਵੀ ਲੀਡਰ ਹੈ ਵੀਰ ਜੀ ਜਿਨ੍ਹਾਂ ਦੇ ਘਰਾਂ 'ਚ ਤੁਸੀਂ ਜਾਓਗੇ ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਪ੍ਰਕਾਸ਼ ਹੈ। ਪਰ ਮੈਂ ਤੇ ਗੱਲ ਸੋਚਦਾ ਕਿ ਸਰੂਪ ਜ਼ਰੂਰ ਪ੍ਰਕਾਸ਼ ਹੈ, ਪਰ ਉਹਨਾਂ ਦੀ ਰੂਹਾਨੀਅਤ ਜਿਹੜੀ ਆਸਥਾ ਹੈ ਉਹ ਕੇਵਲ ਤੇ ਕੇਵਲ ਦਿਖਾਵੇ ਵਾਸਤੇ ਆ। ਪਰ ਜਿਹੜੇ ਇਨਸਾਫ ਪਸੰਦ ਲੋਕ ਹੈ ਉਹ ਗੁਰੂ ਗ੍ਰੰਥ ਸਾਹਿਬ ਲਈ ਅੱਜ ਵੀ ਪਿਆਰ ਕਰਨ ਵਾਸਤੇ ਤਿਆਰ ਹੈ।
ਹੂੰ
ਜਿਵੇਂ ਭਾਈ ਗੁਰਦਾਸ ਕਹਿੰਦੇ ਨਾ, ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ, ਸਬਰ ਸਿਦਕ ਸ਼ਹੀਦ ਭਰਮ ਭੁੱਖ ਹੋਵਣਾ।
ਜਿਨ੍ਹਾਂ ਦੀ ਰੂਹਾਨੀਅਤ ਸ਼ਬਦ ਉੱਤੇ ਖੜੀ ਆ, ਉਹ ਅੱਜ ਵੀ ਸ਼ਬਦ ਨੂੰ ਸਮਰਪਿਤ ਹੈ। ਹਾਲਾਂਕਿ ਜਿਨ੍ਹਾਂ ਲੋਕਾਂ ਨੇ, ਜਿਵੇਂ ਵੀਰ ਜੀ ਗੱਲ ਕਰਦੇ ਪਏ ਸੀ, ਕੁਛ ਤਾਂ ਲੋਕ ਡੇਰੇਦਾਰ ਇਦਾਂ ਦੇ ਵੀ ਆ ਜਿਨ੍ਹਾਂ ਨੇ ਇੱਕ ਪੈਮਾਨਾ ਲਾਇਆ ਹੋਇਆ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਗਟ ਦੇਹ ਕਰਕੇ ਜਾਣਦੇ ਹਾਂ, ਤੇ ਹਾਲਾਂਕਿ ਜਿਹੜੇ ਲੋਕ ਪ੍ਰਗਟ ਦੇਹ ਕਰਕੇ ਜਾਣਦੇ ਆ, ਵੱਖ-ਵੱਖ ਪਾਰਟੀਆਂ ਦੇ ਰਾਜਨੀਤਿਕ ਆਗੂ ਹੈ, ਜਿਹੜੇ ਲੀਡਰ ਹੈ, ਉਹਨਾਂ ਦੀ ਬਿਲਕੁਲ ਕੁਰਸੀ ਦੇ ਨੇੜੇ ਬੈਠਦੇ ਆ। ਕਦੀ ਉਹਨਾਂ ਲੋਕਾਂ ਨੇ ਉਸ ਡੇਰੇ 'ਚ ਸਵਾਲ ਹੀ ਨਹੀਂ ਕੀਤਾ ਕਿ ਤੁਸੀਂ ਪ੍ਰਗਟ ਗੁਰੂ ਨੂੰ ਤੇ ਗਲੀਆਂ ਬਾਜ਼ਾਰਾਂ ਵਿੱਚ ਰੋਲ ਦਿੱਤਾ, ਸਾਡੇ ਕੋਲੇ ਹੁਣ ਰਹਿ ਕੀ ਗਿਆ? ਕਾਰਨ ਕੀ ਆ? ਉਹ ਲੋਕ ਹਮੇਸ਼ਾ ਆਪਣੇ ਨਾਲ ਜੋੜਦੇ ਆ ਰਹੇ ਆ। ਵੱਡੇ ਵੱਡੇ ਡੇਰੇ ਆ। ਖੈਰ ਤੁਸੀਂ ਇਸ਼ਾਰਾ ਸਮਝ ਹੀ ਚੁੱਕੇ ਆ ਵੀ ਪ੍ਰਗਟ ਦੇ ਸ਼ਬਦ ਕਰਕੇ ਅਸੀਂ ਜਾਣਨਾ ਚਾਹੁੰਦੇ ਸੀ, ਸ਼ਬਦ ਨਾਲ ਸਾਡਾ ਵਾਸਤਾ ਨਹੀਂ। ਸ਼ਬਦ ਦੇ ਨਾਂ ਦੇ ਉੱਤੇ ਵੱਖ-ਵੱਖ ਅਡੰਬਰ ਰਚ ਕੇ ਵਿਪਰ ਨੇ ਆਪਣੀਆਂ ਦੁਕਾਨਾਂ ਸ਼ੁਰੂ ਕੀਤੀਆਂ ਤੇ ਭੋਲੇ ਸਿੱਖ ਉੱਥੇ ਜਾ ਰਹੇ ਆ, ਭੋਲੇ ਪਰਿਵਾਰ ਜਾ ਰਹੇ ਆ, ਤੇ ਜਿਹੜੀ ਬੈਂਕ ਬੈਲੈਂਸ ਵੋਟ ਉਹਨਾਂ ਦੀ ਬਣ ਕੇ ਰਹਿ ਗਏ ਆ, ਉਹ ਉਹ ਵਰਤ ਰਹੇ ਆ ਉਹਨਾਂ ਨੂੰ। ਤੇ ਉਹਨਾਂ ਨੂੰ ਪਤਾ ਇਹ ਗੱਲ ਹੈ ਕਿ ਇਹਨਾਂ ਸਿੱਖਾਂ ਦੀਆਂ ਗਿਣਤੀਆਂ ਕਿੰਨੀਆਂ ਕਾ, ਦਸ ਪਰਸੈਂਟ ਗਿਣਤੀਆਂ। ਅੱਜ ਵੀ ਤੁਸੀਂ ਹਿਸਟਰੀ ਪੜ੍ਹ ਕੇ ਦੇਖੋਗੇ, ਆਜ਼ਾਦੀ ਤੋਂ ਲੈ ਕੇ ਅੱਜ ਦੋ ਹਜ਼ਾਰ ਪੱਚੀ ਤੱਕ ਦਾ ਵਕਤ ਆ ਗਿਆ, ਪੂਰੀ ਹਿਸਟਰੀ ਨੂੰ ਪੜ੍ਹ ਕੇ ਦੇਖਿਓ, ਜਾਂ ਚੌਦਾਂ ਸੌ ਉਣਹੱਤਰ ਤੋਂ ਲੈ ਕੇ ਸਤਾਰਾਂ ਸੌ ਅੱਠ, ਦੋ ਸੌ ਉਨਤਾਲੀ ਸਾਲ ਬਣਦੇ ਆ ਟਾਈਮ ਪੀਰੀਅਡ। ਦੋ ਸੌ ਉਨਤਾਲੀ ਸਾਲਾਂ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ, ਸ਼ੇਰੇ ਪੰਜਾਬ ਰਣਜੀਤ ਸਿੰਘ ਦਾ ਰਾਜ, ਵੱਖ-ਵੱਖ ਰਾਜ ਇਸ ਦੁਨੀਆ ਤੇ ਰਹੇ ਆ। ਸਭ ਤੋਂ ਵੱਧ ਸਿੱਖਾਂ ਦੀਆਂ ਹੀ ਕੁਰਬਾਨੀਆਂ, ਸਿੱਖਾਂ ਦੀਆਂ ਕੁਰਬਾਨੀਆਂ, ਤੇ ਸਭ ਤੋਂ ਵੱਧ ਇਸੇ ਜਿਹੜੀ ਜਲਾਲਤ ਝੱਲੀ ਆ ਉਹ ਸਿੱਖਾਂ ਨੇ ਝੱਲੀ ਆ। ਤੇ ਸਿੱਖਾਂ ਨੂੰ ਹੀ ਅੱਜ ਸਿੱਖਾਂ ਦੇ ਕੋਲੋਂ ਹੀ ਜਾ ਕੇ ਅਸੀਂ ਇਨਸਾਫ ਮੰਗਦੇ ਆ। ਚਾਹੇ ਅੱਜ ਸ਼੍ਰੀ ਭਗਵੰਤ ਮਾਨ ਜੀ ਆ, ਹਾਲਾਂਕਿ ਇੱਕ ਸਧਾਰਨ ਪਰਿਵਾਰ ਵਿੱਚੋਂ ਆਏ ਆ, ਸਤੌਜ ਦੇ ਰਹਿਣ ਵਾਲੇ ਮਾਸਟਰ ਮਹਿੰਦਰ ਸਿੰਘ ਹੋਰਾਂ ਦੇ ਬੇਟੇ ਆ ਨਾ, ਆਸਥਾ ਤੇ ਪਿੰਡ ਵਾਲੀ ਆ ਨਾ, ਤੇ ਆਸਥਾ ਤੇ ਉਹੀ ਹੋਏਗੀ ਨਾ ਉਹਨਾਂ ਦੇ ਪਿਤਾ ਜੀ ਦੀ ਵੀ ਰੋਜ਼ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੋਣਾ। ਪਿਛਲੇ ਟਾਈਮ 'ਚ ਉਹਨਾਂ ਦਾ ਆਨੰਦ ਕਾਰਜ ਹੋਇਆ, ਉਹ ਵੀ ਤੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਹੋਇਆ ਨਾ। ਜੇ ਅਸੀਂ ਗੁਰੂ ਗ੍ਰੰਥ ਸਾਹਿਬ ਪ੍ਰਤੀ ਇਨਸਾਨੀਅਤ ਹੀ ਨਹੀਂ ਰੱਖ ਰਹੇ, ਜੇ ਅਸੀਂ ਸ਼ਬਦ ਗੁਰੂ ਨਾਲ ਪਿਆਰ ਹੀ ਨਹੀਂ ਕਰ ਰਹੇ, ਤੇ ਫਿਰ ਸਾਡੇ ਚਿਹਰਿਆਂ ਦੇ ਉੱਤੇ ਮਖੌਟਾ ਹੀ ਆ ਨਾ।
ਬਿਲਕੁਲ ਜੀ, ਜਿਵੇਂ ਵੀਰ ਜੀ ਨੇ ਗੱਲ ਕੀਤੀ, ਜਿਹੜੀ ਵੀ ਸਰਕਾਰ ਆਈ, ਜਿਹੜਾ ਵੀ ਮੁੱਖ ਮੰਤਰੀ ਆਇਆ, ਉਹਨੇ ਸਿਆਸਤ ਕੀਤੀ, ਗੁਰੂ ਗ੍ਰੰਥ ਸਾਹਿਬ ਜੀ ਦੇ ਮੁੱਦੇ ਤੇ ਵੀ ਸਿਆਸਤ ਕੀਤੀ। ਔਰ ਵੀਰ ਨੇ ਗੱਲ ਕੀਤੀ ਸੀ ਵੀ ਸਿੱਖ ਦਸ ਪਰਸੈਂਟ ਨੇ, ਸ਼ਹਾਦਤਾਂ ਵੀ ਬਹੁਤ ਜ਼ਿਆਦੀਆਂ, ਪਰ ਦਸ ਪਰਸੈਂਟ ਦੀ ਜੇ ਗੱਲ ਕਰੀਏ, ਅੱਜ ਮੈਨੂੰ ਲੱਗਦਾ ਵੀ ਸਰਕਾਰਾਂ ਨੇ ਸਾਨੂੰ ਦਸ ਹਜ਼ਾਰ ਧੜਿਆਂ 'ਚ ਹੀ ਵੰਡਤਾ, ਦਸ ਪਰਸੈਂਟ ਨੂੰ ਵੀ ਦਸ ਹਜ਼ਾਰ ਧੜਿਆਂ 'ਚ ਵੰਡਤਾ। ਅੱਜ ਇੱਕ ਧੜਾ ਦੂਜੇ ਨਾਲ ਲਾ ਕੇ ਨਹੀਂ ਖਾ ਰਿਹਾ। ਅੱਜ ਏਕਤਾ ਦੀ ਸਾਰੇ ਗੱਲ ਕਰ ਰਹੇ ਨੇ, ਏਕਤਾ ਕਿਉਂ ਨਹੀਂ ਹੋ ਰਹੀ, ਕੀ ਕਾਰਨ ਮੰਨਦੇ?
ਏਕਤਾ ਦਾ ਕਾਰਨ ਇਹ ਹੈ ਜੀ ਵੀ ਜਿਹੜਾ ਗੁਰਮਤਿ ਦਾ ਪ੍ਰਚਾਰ ਆ, ਉਹਦੇ ਵਿੱਚ ਵੱਖ-ਵੱਖ ਡੇਰਾਵਾਦੀ ਮਰਜ਼ਾਦਾਵਾਂ ਚੱਲ ਪਈਆਂ, ਗੁੰਮਰਾਹ ਕੀਤਾ ਗਿਆ। Akal Takht ਸਾਹਿਬ ਦੀ ਮਰਜ਼ਾਦਾ ਤੋਂ ਵੱਖਰੀਆਂ ਮਰਜ਼ਾਦਾਵਾਂ ਜਿਹੜੀਆਂ ਚੱਲ ਗਈਆਂ, ਉਹਦੇ ਕਰਕੇ ਮਰਜ਼ਾਦਾ ਵੱਖਰੀ, ਕਿਸੇ ਦੀ ਰਹਿਰਾਸ ਦਾ ਸਾਹਿਬ ਦਾ ਪਾਠ ਵੱਖਰਾ। ਜੇ ਅਸੀਂ ਇੱਕ ਮਰਜ਼ਾਦਾ ਜਿਹੜੀ ਹੈ Akal Takht ਸਾਹਿਬ ਤੋਂ ਪੰਥ ਪ੍ਰਵਾਨਿਤ ਰਹਿਤ ਮਰਜ਼ਾਦਾ ਉਹ ਲਾਗੂ ਹੋਵੇ, ਉਹ ਤਾਂ Akal Takht ਸਾਹਿਬ ਦੇ ਦਾਇਰੇ ਦੇ ਵਿੱਚ ਜਾਂ ਜਿਹੜੇ ਸਾਡੇ ਗੁਰਦੁਆਰਾ ਸਾਹਿਬ ਆ ਸ਼੍ਰੋਮਣੀ ਕਮੇਟੀ ਦੇ ਆਪਣੇ ਇਤਿਹਾਸਕ ਸਥਾਨ ਨੇ, ਉਹਨਾਂ ਤੇ ਵੀ ਕਈ ਥਾਵਾਂ ਤੇ ਲਾਗੂ ਨਹੀਂ ਹੋ ਰਹੇ।
ਸੋ ਜਿਹੜੀ ਗੱਲ ਵੀ ਬੇਅਦਬੀ ਦਾ ਕਾਰਨ ਕੀ ਹੈ, ਬੇਅਦਬੀ ਹੁੰਦੀ ਕਿਉਂ ਆ?
ਬਿਲਕੁਲ।
ਹੁਣ ਬੇਅਦਬੀ ਹੋਣ ਦਾ ਕਾਰਨ ਇਹ ਆ ਵੀ ਸਭ ਤੋਂ ਪਹਿਲਾਂ ਜਿਹੜਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਇੱਕ ਓੰਕਾਰ, ਮਨੁੱਖਤਾ ਇੱਕ ਹੈ, ਕਿਸੇ ਨਾਲ ਬੇਇਨਸਾਫੀ ਨਹੀਂ ਹੋਣੀ ਚਾਹੀਦੀ, ਜਾਤ ਕਰਕੇ, ਰੰਗ ਕਰਕੇ, ਨਸਲ ਕਰਕੇ ਕੋਈ ਊਚ ਨੀਚ ਨਹੀਂ ਹੁੰਦਾ, ਸਾਰੀ ਮਨੁੱਖਤਾ ਨਾਲ ਪਿਆਰ ਕਰਨਾ, ਸਾਰੇ ਇੱਕ ਥਾਂ ਬੈਠ ਕੇ ਲੰਗਰ ਛਕਦੇ ਆ, ਇੱਕ ਪਾਣੀ 'ਚ ਨਹਾਉਂਦੇ ਆ, ਜਾਤੀਵਾਦ ਤੋਂ ਉੱਪਰ ਹੈ, ਕੋਈ ਅਮੀਰੀ ਗਰੀਬੀ ਦਾ ਇੱਥੇ ਵਿਤਕਰਾ ਨਹੀਂ। ਪਰ ਜਿਹੜੇ ਜ਼ਾਲਮ ਲੋਕ ਨੇ ਉਹਨਾਂ ਨੂੰ ਇਹ ਗੱਲ ਪਸੰਦ ਨਹੀਂ ਹੈ। ਉਹ ਮਨੁੱਖ ਮਨੁੱਖ ਤੇ ਜ਼ੁਲਮ ਕਰਨਾ ਚਾਹੁੰਦਾ, ਉਹਨਾਂ ਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦਾ। ਹੁਣ ਜ਼ਾਲਮ ਨੂੰ ਕੀ ਭੁਲੇਖਾ ਹੈ? ਉਹਨੇ ਸਮਝਿਆ ਵੀ ਜੇ ਮੈਂ ਗੁਰੂ ਨੂੰ ਖਤਮ ਕਰਦੇ ਹਾਂ, ਗੁਰੂ ਦੇ ਸਰੀਰ ਨੂੰ ਖਤਮ ਕਰਦੇ ਹਾਂ, ਤਾਂ ਜਿਹੜਾ ਹੈ ਵੀ ਇਹ ਵਿਚਾਰਧਾਰਾ ਰੁਕ ਸਕਦੀ ਹੈ। ਉਹਨਾਂ ਨੇ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾ ਲਿਆ। ਉਹਨਾਂ ਨੇ ਸੋਚਿਆ ਗੁਰੂ ਨੂੰ ਸ਼ਹੀਦ ਕਰਤਾ ਤੇ ਕੰਮ ਇੱਥੇ ਬੰਦ ਹੋ ਜਾਣਾ। ਇੱਥੇ ਨਾ ਬੰਦ ਹੋਇਆ, ਅੱਗੇ ਚੱਲਦਿਆਂ ਜੰਗਾਂ ਹੁੰਦੀਆਂ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰਕੇ ਉਹਨਾਂ ਨੇ ਸੋਚਿਆ ਵੀ ਬੇਟਾ ਵੀ ਇਹਨਾਂ ਦਾ ਨੌ ਸਾਲ ਦੀ ਉਮਰ ਦਾ ਕੀ ਹੋਏਗਾ, ਕੁਝ ਨਹੀਂ ਹੋਏਗਾ, ਇੱਥੇ ਵਿਚਾਰਧਾਰਾ ਬੰਦ ਹੋ ਜਾਏਗੀ। ਪਰ ਇਹ ਸੱਚ ਹੈ ਜਿਹੜਾ ਬੰਦ ਕਦੇ ਨਹੀਂ ਹੁੰਦਾ। ਕੂੜਨ ਕੁੱਟਾ ਨਾਨਕਾ ਓੜਕ ਸੱਚ ਰਹੀ। ਫਿਰ ਉਹਨਾਂ ਨੇ ਸੋਚਿਆ ਗੁਰੂ ਦੇ ਇਸ ਗੁਰੂ ਦੇ ਜਿਹੜਾ ਹੈ ਸੀਸ ਨੂੰ ਧੜ ਤੋਂ ਵੱਖ ਕਰ ਦਿੱਤਾ ਵੀ ਇੱਥੇ ਵਿਚਾਰਧਾਰਾ ਮੁੱਕ ਜਾਏਗੀ, ਇੱਥੇ ਵੀ ਨਹੀਂ ਮੁੱਕੀ। ਫਿਰ ਉਹਨਾਂ ਨੇ ਸੋਚਿਆ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਨੇ ਜ਼ਬਰ ਦੇ ਜ਼ੁਲਮ ਦੇ ਖਿਲਾਫ ਜੰਗ ਵਿੱਢਿਆ, ਤੇ ਫਿਰ ਉਹਨਾਂ ਨੇ ਸੋਚਿਆ ਵੀ ਅਸੀਂ ਸਾਹਿਬਜ਼ਾਦੇ ਸ਼ਹੀਦ ਕਰ ਦਿੱਤੇ, ਗੁਰੂ ਦੇ ਸਿੱਖ ਸ਼ਹੀਦ ਕਰ ਦਿੱਤੇ, ਕਿਲੇ ਢਾਹ ਦਿੱਤੇ, ਹੁਣ ਕੁਝ ਵੀ ਨਹੀਂ ਰਿਹਾ, ਹੁਣ ਵਿਚਾਰਧਾਰਾ ਖਤਮ ਹੋ ਜਾਏਗੀ। ਪਰ ਫਿਰ ਵੀ ਇੱਥੇ ਗਿਣਤੀਆਂ ਦੀ ਗੱਲ ਨਹੀਂ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਤੋਰਿਆ ਗਿਆ ਨੰਦੇੜ ਦੀ ਧਰਤੀ ਤੋਂ, ਕਿੰਨੇ ਸਿੱਖ ਸੀ? ਪੰਜ ਸੀ ਨਾ, ਭਾਈ ਵਿਨੋਦ ਸਿੰਘ, ਕਾਹਨ ਸਿੰਘ, ਦਇਆ ਸਿੰਘ, ਬਾਜ ਸਿੰਘ ਵਰਗੇ ਪੰਜ ਸਿੱਖ ਸੀ। ਤੇ ਫਿਰ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ। ਇਹ ਹੁਣ ਇਹਨਾਂ ਦੇ ਮਨ 'ਚ ਭੁਲੇਖਾ ਵੀ ਗੁਰੂ ਗੁਰੂ ਦੀ ਦੇਹ ਨੂੰ ਤੋੜਨ ਦੇ ਨਾਲ, ਦੇਖੋ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ ਜਿਹੜਾ ਕਾਗਜ਼ ਤੇ ਅੱਖਰ, ਅੱਖਰਾਂ ਦੇ ਵਿੱਚ ਜਿਹੜਾ ਗਿਆਨ ਹੈ, ਜਿਹੜੀ ਜੋਤ ਹੈ, ਉਹ ਬਹੁਤ ਸਰੂਪੀ ਹੋ ਗਈ। ਜੇ ਗੁਰੂ ਅਰਜਨ ਦੇਵ ਸਾਹਿਬ ਦਾ ਸਰੀਰ ਟੁੱਟ ਗਿਆ, ਜੋਤ ਨਹੀਂ ਟੁੱਟੀ, ਜੋਤ ਅੱਗੇ ਗੁਰੂ ਹਰਗੋਬਿੰਦ ਸਾਹਿਬ ਤੱਕ, ਫਿਰ ਦਸਵੇਂ ਪਾਤਸ਼ਾਹ ਤੱਕ। ਪਰ ਹੁਣ ਸਾਡੇ ਗੁਰੂ ਦੀ ਦੇਹਾਂ ਬਹੁਤ ਨੇ, ਸਾਰੀਆਂ ਦੇਹਾਂ 'ਚ ਸ਼ਬਦ ਇੱਕੋ ਹੈ ਜਿੰਨੇ ਵੀ ਗੁਰੂ ਗ੍ਰੰਥ ਸਾਹਿਬ ਨੇ, ਪਰ ਇਹ ਮੁੱਕਣ ਵਾਲੀ ਨਹੀਂ, ਜੁਗੋ ਜੁਗ ਅਟਲ ਹੈ। ਇਹਨਾਂ ਦੇ ਮਨ 'ਚ ਭੁਲੇਖਾ ਹੈ ਵੀ ਇਹ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਅਸੀਂ ਬੇਅਦਬੀ ਕਰਤੀ, ਲੋਕਾਂ ਦੇ ਮਨ 'ਚ ਜਾਏਗਾ ਗੁਰੂ ਨੇ ਕੀ ਕਰ ਦਿੱਤਾ, ਪਰ ਇਹ ਵਰਤੇਗਾ ਭਾਣਾ, ਕੂੜਨ ਖੁੱਟਾ ਨਾਨਕਾ ਓੜਕ ਸੱਚ ਰਹੀ। ਤੇ ਜਿਹੜਾ ਖਾਲਸੇ ਦੀ ਫਤਿਹ ਹੈ ਨਾ, ਅਸੀਂ ਕਹਿੰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਖਾਲਸਾ ਰੱਬ ਦਾ ਤੇ ਖਾਲਸੇ ਦੀ ਫਤਿਹ, ਤੇ ਹਰ ਮੈਦਾਨ ਫਤਿਹ, ਦੇਗ ਤੇਗ ਫਤਿਹ। ਹੁਣ ਦੇਗ ਹੈ, ਦੇਗ ਨਾਲ ਵੰਡ ਕੇ ਛਕਣਾ, ਜਿੰਨੀ ਦੇਰ ਤੱਕ ਸਿੱਖ ਦੇਗ ਚਲਾਉਂਦਾ ਰਹੇਗਾ, ਵੰਡ ਕੇ ਛਕਦਾ ਰਹੇਗਾ, ਇਹ ਖਤਮ ਨਹੀਂ ਹੋਣਾ। ਪਰ ਦੇਗ ਦੀ ਰਾਖੀ ਤੇਗ ਨਾਲ ਹੈ। ਜਿਹੜੀ ਅਸੀਂ ਕੜਾਹ ਪ੍ਰਸ਼ਾਦ 'ਚ ਤੇਗ ਫੇਰਦੇ ਆ ਨਾ, ਉਹ ਮਹਾਰਾਜ ਨੇ ਸਾਨੂੰ ਇਹ ਨਹੀਂ ਵੀ ਇੱਕ ਕਰਮਕਾਂਡ ਹੈ ਵੀ ਲੋਹੇ ਦੇ ਬਣਿਆ ਇੱਕ ਕਿਰਪਾਨ ਕੜਾਹ ਪ੍ਰਸ਼ਾਦ 'ਚ ਫੇਰਤੀ ਵੀ ਖਨੀ ਕੋਈ ਕਰਮਕਾਂਡ ਹੈ, ਨਹੀਂ ਕਰਮਕਾਂਡ ਨਹੀਂ, ਉਹ ਸਾਨੂੰ ਮੈਸੇਜ ਦਿੰਦਾ ਸਿੱਖੋ ਜੇ ਵੰਡ ਕੇ ਛਕਣ ਜੋਗੇ ਰਹਿਣਾ, ਤੁਹਾਡੀ ਦੇਗ ਖੋਹ ਕੇ ਲੈ ਜਾਣਗੇ ਜੇ ਤੁਹਾਡੇ ਕੋਲ ਤੇਗ ਤਾਕਤਵਰ ਨਾ ਹੋਈ।
ਕਿਆ ਬਾਤ, ਕਿਆ ਬਾਤ।
ਦੇਗ ਤੇਗ ਫਤਿਹ, ਹਰ ਮੈਦਾਨ ਫਤਿਹ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੰਨੀਆਂ ਬੇਨਤੀਆਂ ਕਰਦੇ ਖਿਮਾ ਦੇ ਜਾਚਕਾਂ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ।
ਬਿਲਕੁਲ ਜੀ।
ਵੀਰ ਜੀ ਨੇ ਕਿਹਾ ਵੀ ਫਤਿਹ ਅਕਾਲ ਪੁਰਖ ਦੀ ਹੈ, ਠੀਕ ਹੈ। ਅੱਜ ਜੇ ਅਸੀਂ ਅੱਜ ਧੜਿਆਂ ਦੇ ਵਿੱਚ ਵੰਡੇ ਆ ਤੇ ਤਾਂ ਹੀ ਖੁਆਰ ਹੋ ਰਹੇ ਹਾਂ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲेंगे, ਬਚੇ ਸ਼ਰਨ ਜੋ ਹੋਏ। ਅੱਜ ਖੁਆਰੀ ਅਸੀਂ ਝੱਲ ਰਹੇ ਹਾਂ। ਮੈਨੂੰ ਲੱਗਦਾ ਵੀ ਇਹ ਧੜਿਆਂ ਦੇ ਵਿੱਚ ਜਿਹੜੇ ਅਸੀਂ ਵੰਡੇ ਆ, ਖੁਆਰੀ ਏ, ਖਰੇ ਹੋਰ ਕਿੰਨੀ ਕੁ ਝੱਲਣੀ ਪਵੇਗੀ। ਤੇ ਸਿੱਖ ਜਦੋਂ ਜਦੋਂ ਵੀ ਮਾਰਾਂ ਪਈਆਂ, ਜਿਵੇਂ ਮੇਰੇ ਵੀਰਾਂ ਨੇ ਗੱਲ ਕੀਤੀ ਏ, ਜਦੋਂ ਮਾਰਾਂ ਪਈਆਂ ਮਿਸਲਾਂ ਵੀ ਗਿਣਤੀ ਦੇ ਵਿੱਚ ਵੱਖੋ ਵੱਖਰੀਆਂ ਰਹੀਆਂ, ਪਰ ਜਦੋਂ ਮਿਸਲਾਂ ਇਕੱਠੀਆਂ ਹੋਈਆਂ ਤੇ ਸਿੱਖ ਰਾਜ ਸਥਾਪਿਤ ਹੋਇਆ। ਸੋ ਅੱਜ ਸਾਰੇ ਆਗੂ ਸਾਹਿਬਾਨਾਂ ਨੂੰ ਬੇਨਤੀ ਵੀ ਵੇਖੋ, ਸਰਕਾਰਾਂ ਆਪਣੀ ਨੀਤੀ 'ਚ ਕਾਮਯਾਬ ਹੋ ਰਹੀਆਂ, ਉਹਨਾਂ ਨੇ ਤੁਹਾਨੂੰ ਧੜਿਆਂ 'ਚ ਵੰਡਿਆ ਹੋਇਆ ਹੈ, ਪਰ ਜਦੋਂ ਗੱਲ ਗੁਰੂ ਦੀ ਆ ਜਾਂਦੀ ਨਾ, ਉਦੋਂ ਆਪਣੇ ਬਿੱਲੇ ਲਾਹ ਦਿਆ ਕਰੋ ਜਥੇਬੰਦੀਆਂ ਦੇ, ਉਦੋਂ ਸਿਆਸੀ ਬਿੱਲੇ ਲਾਹ ਦਿਆ ਕਰੋ। ਜਦੋਂ ਗੱਲ ਗੁਰੂ ਦੀ ਆ ਜਾਏ ਤੇ ਉਦੋਂ ਇਕੱਠੇ ਹੋਣ ਦੀ ਲੋੜ ਏ। ਸੋ ਹੋਰ ਵੀ ਪੰਥਕ ਆਗੂ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।